ਸ਼ੁਰੂ ਕੀਤਾ, ਤੁਸੀਂ ਆਪਣੇ ਆਪ ਜਿਹੜਾ ਤੁਹਾਡਾ ਪੈਲਵਿਕ ਫਲੋਰ ਜਿਹਨੂੰ ਆਪਾਂ ਕਹਿੰਦੇ ਆ, ਜਿਹੜਾ ਹਿੱਸਾ ਸੀਗਾ ਧੁੰਨੀ ਤੋਂ ਲੈ ਕੇ ਤੁਹਾਡਾ ਪਿਛਵਾੜਾ ਮੁੱਕਣ ਤਾਈਂ, ਪਿਛਵਾੜਾ ਪਤਾ ਹੀ ਹੈ ਨਾ, ਬਟਾਕਸ, ਪਿਛਵਾੜਾ ਹੀ ਰੱਖ ਲਓ ਹੁਣ। ਇਹਦੀ ਬਾਹਲੀ ਪੰਜਾਬੀ ਨਾ ਫਿਰ ਬਾਹਲੀ ਹੋ ਜਾਂਦੀ ਹੈ, ਉਹ ਲਾਈਕ ਦੇਸੀ ਜਿਹੀ ਹੋ ਜਾਂਦੀ ਹੈ। ਪਿਛਵਾੜਾ ਹੀ ਠੀਕ ਹੈ, ਹਨਾ? ਇਦਾਂ ਸਲੈਪ ਵੀ ਕਰ ਸਕਦੇ ਆ ਕਹਿੰਦੇ। ਉਹ ਹਾਂ, ਜਿੰਨੇ ਵੀ ਤੁਸੀਂ ਹੈਗੇ ਹੋ, ਹੈਨਾ, ਜਦੋਂ ਜਿਹੜੀ ਤੁਹਾਡੀ ਲਾਈਕ ਮੁੰਡਾ ਜਾਂ ਕੁੜੀ ਹੈ, ਜਿਹੜਾ ਵੀ ਸੁਣਦਾ ਪਿਆ, ਆਪਣੇ ਪਾਰਟਨਰ ਨੂੰ ਉਹਦੇ ਪਿਛਵਾੜੇ ਦੇ ਉੱਤੇ ਦਾ ਸਲੈਪ ਕਰਿਆ ਕਰੋ। That's a good thing. ਤੁਹਾਡੇ ਪਾਰਟਨਰ ਨੂੰ ਵੀ ਪਸੰਦ ਆਊਗਾ। ਮੈਂ ਪਾਰਟਨਰ ਤਾਂ ਕਹਿੰਦੀ ਪਈ ਆ, ਇਹ ਕੁੜੀਆਂ ਨੂੰ ਵੀ ਪਸੰਦ ਆਊਗਾ, ਜਿਹੜੇ ਮੁੰਡੇ ਆ ਉਹਨਾਂ ਨੂੰ ਵੀ ਪਸੰਦ ਆਉਂਦਾ। Okay, yeah, that's a very good thing. ਇਹ ਨਹੀਂ ਵੀ ਬੜੇ ਜ਼ੋਰ ਦੀ ਚੰਡ ਮਾਰਨੀ, ਨੋ, ਪਿਆਰ ਨਾਲ। ਓਕੇ, ਪਿਆਰ ਨਾਲ ਇਹ ਕੰਮ ਕਰਨਾ। ਇਹਨੂੰ ਕਹਿੰਦੇ ਨੇ ਪਿਆਰ ਦੀ ਛੇੜਖਾਨੀ। ਇਹ ਕਰੋਗੇ, ਜਿਹੜਾ ਤੁਹਾਡਾ ਆਪਸ ਦੇ ਵਿੱਚ ਹੈਗਾ ਨਾ ਕਨੈਕਸ਼ਨ, ਇਹ ਵਧੀਆ ਹੋਊਗਾ। ਆਪਣੇ ਕਨੈਕਸ਼ਨ ਨੂੰ ਵਧੀਆ ਕਰੋ। ਓਕੇ, ਇੱਕ ਕਨੈਕਸ਼ਨ ਜਿਹੜਾ ਹੈਗਾ ਇਹਨੂੰ ਐਨਹਾਂਸ ਕਰਨਾ ਹੁੰਦਾ ਇਹਨੂੰ ਆਪਾਂ। ਇਹ ਨਹੀਂ ਹੈਗਾ ਵੀ ਉਹੀ ਗੱਲ ਵੀ ਉਹ ਹਾਂ ਹੁਣ ਤਾਂ ਜਵਾਕ ਹੋ ਗਏ, ਹੁਣ ਕੀ ਕਰਨਾ। ਨੋ, ਤੁਹਾਡਾ ਰਿਸ਼ਤਾ ਤੁਹਾਡਾ ਆ, ਇਹਨੂੰ ਵਧੀਆ ਕਰਨਾ, ਇਹ ਤੋਂ ਵਧੀਆ ਕਰਨਾ। ਓਕੇ, ਆਲਰਾਈਟ, ਸੋ ਕੀਗਲਸ ਵਾਸਤੇ ਰੈਡੀ ਹੋ? ਪਹਿਲਾਂ ਆਪਾਂ ਥੋੜਾ ਜਿਹਾ ਵਾਰਮ ਅਪ ਕਰੀਏ। ਵਾਰਮ ਅਪ ਹੁਣ ਤੁਸੀਂ ਕਹੋਗੇ ਕਿੱਦਾਂ ਕਰਨਾ ਹੈ? ਓਕੇ, ਵਾਰਮ ਅਪ ਇਹਦਾ ਹੈਗਾ ਬਰੀਥਿੰਗ ਪ੍ਰੈਕਟਿਸ ਨਾਲ। ਹੁਣ ਤੁਸੀਂ ਕਹੋਗੇ ਲਓ ਇੱਥੇ ਵੀ ਬਰੀਥਿੰਗ ਪ੍ਰੈਕਟਿਸ ਆ ਗਈ। ਸੋਹਣਿਓ, ਬਰੀਥਿੰਗ ਪ੍ਰੈਕਟਿਸ ਨਾ ਤੁਹਾਡੀ ਜ਼ਿੰਦਗੀ ਦਾ ਐਸਾ ਹਿੱਸਾ ਆ ਜਿਹਨੇ ਤੁਹਾਡੀ ਜ਼ਿੰਦਗੀ ਨੂੰ ਪਾਰ ਲਾ ਦੇਣਾ। ਸੋ ਸੈਲਫ ਲਵ ਤਾਂ ਬਰੀਥਿੰਗ ਪ੍ਰੈਕਟਿਸ, ਇਹ ਦੋ ਚੀਜ਼ਾਂ ਅਗਰ ਤੁਸੀਂ ਹੱਥ 'ਚ ਫੜ ਲਈਆਂ, I know, I know, I know, I know, ਤੁਸੀਂ ਜਿਹੜੇ ਗੱਲ ਕਰਦੇ ਹੋ ਤੁਸੀਂ ਕੁਝ ਹੋਰ ਹੱਥ 'ਚ ਫੜਦੇ ਹੋ। ਨਾ ਨਾ ਨਾ, T2O, ਇਹ ਕੰਮ ਨਹੀਂ ਕਰਨਾ। ਨਾ ਨਾ, ਸੈਲਫ ਲਵ ਤਾਂ breathing practice, self love, breathing practice. ਜਿਹੜਾ ਆ ਭੰਗੜਾ ਹੈ, ਇਹ ਚੇਤੇ ਰੱਖ ਲਓ, ਇਹ ਕੰਟੀਨਿਊਸਲੀ ਰੱਖਣਾ। ਇਹ ਕੰਟੀਨਿਊਸਲੀ ਰੱਖ ਲਿਆ, ਬਾਕੀ ਚੀਜ਼ਾਂ ਇਹਦੇ ਨਾਲ ਨਾਲ ਐਡ ਹੋਣੀਆਂ। ਐਂਡ ਆਮ ਟੈਲਿੰਗ you, ਤੁਸੀਂ ਸਾਰਿਆਂ ਨੇ ਆਪਣੀ ਜ਼ਿੰਦਗੀ ਵਿੱਚ, ਆਪਣੇ ਰਿਸ਼ਤੇ ਵਿੱਚ ਇਹ ਕੰਟੀਨਿਊਸਲੀ ਰੱਖ ਲਿਆ, ਬਾਕੀ ਚੀਜ਼ਾਂ ਇਹਦੇ ਨਾਲ ਨਾਲ ਐਡ ਹੋਣੀਆਂ। ਐਂਡ ਆਮ ਟੈਲਿੰਗ you, ਤੁਸੀਂ ਸਾਰਿਆਂ ਨੇ ਆਪਣੀ ਜ਼ਿੰਦਗੀ ਵਿੱਚ, ਆਪਾਂ ਬਰੀਥਿੰਗ ਪ੍ਰੈਕਟਿਸ ਵਾਸਤੇ ਬੈਠਦੇ ਹੈਗੇ ਆ, ਬੈਠਣਾ ਆਪਾਂ ਕੀਗਲ ਵਾਸਤੇ ਵੀ ਇਦਾਂ ਹੀ ਹੈਗਾ। ਆਲਰਾਈਟ, ਵੈਸੇ ਤੁਸੀਂ ਕੀਗਲਸ ਖੜੇ ਹੋਏ ਵੀ ਕਰ ਸਕਦੇ ਹੋ, ਪਰ ਕਿਉਂਕਿ ਆਪਾਂ ਇਸ ਵੇਲੇ ਬੈਠੇ ਹੋਏ ਹਾਂ, ਤੁਸੀਂ ਵੀ ਸ਼ਾਇਦ ਬੈਠੇ ਹੋਵੋਗੇ। We can all sit right now. Sounds good? Back ਸਿੱਧੀ ਹੈ? ਗੁੱਡ। ਯਾ, ਬੈਕ ਸਿੱਧੀ ਹੋਣੀ ਚਾਹੀਦੀ ਹੈ। ਹੁਣ ਆਪਾਂ ਬਰੀਥਿੰਗ ਪ੍ਰੈਕਟਿਸ ਕਿੱਦਾਂ ਕਰਦੇ ਹੁੰਦੇ ਆ? ਆਪਾਂ ਨੱਕ ਰਾਹੀਂ ਸਾਹ ਲੈਂਦੇ ਆ, ਮੂੰਹ ਰਾਹੀਂ ਸਾਹ ਬਾਹਰ ਕਰਦੇ ਆ, ਹੈਨਾ? ਚਲੋ ਆਪਾਂ 5 ਸਾਹ ਲੈਂਦੇ ਆ, ਉਸ ਤੋਂ ਬਾਅਦ ਚ ਆਪਾਂ ਅਗਲੀ ਚੀਜ਼ ਮੈਂ ਤੁਹਾਨੂੰ ਦੱਸਦੀ ਹਾਂ ਫਿਰ। ਆਲਰਾਈਟ, ਚਲੋ ਨੱਕ ਰਾਹੀਂ ਸਾਹ ਲਓ, ਨੱਕ ਰਾਹੀਂ ਸਾਹ ਲਿਆ, ਮੂੰਹ ਰਾਹੀਂ ਬਾਹਰ। 1, 2, 3, ਚਾਰ, ਪੰਜ। ਓਕੇ, ਪੰਜ ਸਾਹ ਹੋ ਗਿਆ। ਆਪਾਂ ਕੀਤਾ ਕੀ ਹੈ ਭਲਾ? ਆਪਾਂ ਨੱਕ ਰਾਹੀਂ ਸਾਹ ਲੈ ਰਹੇ ਸੀ, ਮੂੰਹ ਰਾਹੀਂ ਸਾਹ ਬਾਹਰ ਕੀਤਾ। ਇਹ ਕਲੀਅਰ ਹੈ ਨਾ ਹਿੱਸਾ? ਯਾ ਓਕੇ, ਹੁਣ ਅਗਲਾ ਹਿੱਸਾ ਆਉਂਦਾ ਹੈ। ਪਹਿਲਾ ਹਿੱਸਾ ਕਲੀਅਰ? ਜੇ ਕਲੀਅਰ ਹੈ, double tap so I know it's good, because ਮੈਨੂੰ ਪਤਾ ਹੈ ਕਿ ਤੁਸੀਂ ਬਾਹਲੇ ਸਾਰੇ ਕਮੈਂਟ ਨਹੀਂ ਕਰ ਸਕਦੇ ਹੈਗੇ, ਹੈ ਨਾ? ਸੋ ਇਸ ਵਾਸਤੇ double tap is your way to show that you understand that. ਜੇ ਅਸੀਂ ਸੈਕੰਡ ਪਾਰਟ ਦੇ ਉੱਤੇ ਮੂਵ ਔਨ ਕਰਨਾ ਹੈਗਾ, ਜੇ ਕਲੀਅਰ ਹੈਗਾ ਆ, double tap so I know we are good to go now. Perfect. Alrighty, part 2 now. ਜਿਸ ਵੇਲੇ ਆਪਾਂ ਹੁਣ ਨੱਕ ਰਾਹੀਂ ਸਾਹ ਖਿੱਚਿਆ, ਇੱਕ ਪਾਰਟ ਆ ਗਿਆ, ਉਦੋਂ ਆਪਾਂ ਜਿਹੜਾ ਤੁਹਾਡਾ ਇਹ ਮਸਲਸ ਹੈਗੇ ਨੇ, ਯੋਨੀ ਵਾਲੇ ਜਿਹੜੇ ਮਸਲਸ ਨੇ, ਜਿਹੜੇ ਆਹ ਲੈਗਸ ਦੇ ਐਸੇ ਹਿੱਸੇ ਬਣੇ ਹੁੰਦੇ ਨੇ। ਓਕੇ, ਹੁਣ ਜਿਹੜੀਆਂ ਕੁੜੀਆਂ ਨੇ ਜਾਂ ਈਵਨ ਜਿਹੜੇ ਮੁੰਡੇ ਵੀ ਨੇ, ਜਦੋਂ ਤੁਸੀਂ ਆਪਣੇ ਮੁੰਡਿਆਂ ਦੇ ਵਾਸਤੇ ਜਿਹੜਾ ਉਹਨਾਂ ਦਾ ਲਿੰਗ ਵਾਲਾ ਹਿੱਸਾ ਹੈਗਾ, ਜਦੋਂ ਉਸ ਥਾਂ ਤੋਂ ਜੋ ਸਾਹ ਨੂੰ ਇਦਾਂ ਖਿੱਚਦੇ ਨੇ, ਉਹ ਥਾਂ ਕੰਟਰੈਕਟ ਹੁੰਦੀ ਹੈ ਨਾ, ਲਾਈਕ ਉਹ ਇਦਾਂ ਕੰਟਰੈਕਟ, ਸੁੰਗੜ ਜਾਂਦੀ ਹੈ, ਸੁੰਗੜਦੀ ਹੈ, ਹੈਨਾ? ਉਵੇਂ ਜਦੋਂ ਕੁੜੀਆਂ ਨੇ, ਜਦੋਂ ਤੁਸੀਂ ਆਪਣੇ ਐਸ ਹਿੱਸੇ ਦੇ ਤੋਂ ਸਾਹ ਨੂੰ, ਐਸ ਹਿੱਸੇ ਦੇ ਤੋਂ ਸਾਹ ਨੂੰ ਉੱਤੇ ਖਿੱਚਦੇ ਹੋ, ਤੁਹਾਡੀ ਜਿਹੜੀ ਯੋਨੀ ਹੈਗੀ ਉਹ ਇਦਾਂ ਸੁੰਗੜਦੀ ਹੋਵੇ। ਯਾ ਓਕੇ, ਜੇ ਤੁਸੀਂ ਪਹਿਲੀ ਵਾਰੀ ਕਰਨ ਲੱਗੇ ਹੋ, ਸ਼ਾਇਦ ਤੁਹਾਨੂੰ ਕੁਝ ਇੱਕ ਵਾਰੀ ਤੁਸੀਂ ਕਰੋਗੇ, ਫਿਰ ਤੁਹਾਨੂੰ ਇਹ ਅੰਡਰਸਟੈਂਡ ਹੋਊਗਾ। ਪਰ ਹਾਂ, ਤੁਹਾਨੂੰ ਇੱਕ ਵਾਰੀ ਇਹ ਅੰਡਰਸਟੈਂਡ ਹੋ ਗਿਆ, ਮੈਂ ਤੁਹਾਨੂੰ ਇਹ ਦੱਸ ਦਿੰਨੀ ਆ, ਨੰਬਰ 1, ਤੁਹਾਡੀ ਯੋਨੀ ਜਿਹੜੀ ਹੈਗੀ ਆ ਇਹ ਟਾਈਟ ਹੋ ਜਾਊਗੀ, ਯੋਨੀ ਦੇ ਕੋਈ ਮਸਲਸ ਟਾਈਟ ਹੋ ਜਾਣਾ। ਦੂਜੀ ਚੀਜ਼, ਇੱਕ ਵਾਰੀ ਕਰ ਲਓ, ਫਿਰ ਤੁਹਾਨੂੰ ਮੈਂ ਦੱਸਦੀ ਆ, ਸੈਕਸ ਦੌਰਾਨ ਇਹ ਜਿਹੜੀ ਚੀਜ਼ ਹੈਗੀ ਹੈ, ਇਹਨੇ ਤੁਹਾਨੂੰ ਤੇ ਤੁਹਾਡੇ ਪਾਰਟਨਰ ਨੂੰ ਬਹੁਤ ਜ਼ਿਆਦਾ ਸਵਾਦ ਐਡ ਕਰਨਾ ਹੈ। ਓਕੇ, ਤੀਜੀ ਚੀਜ਼, ਜਿਹੜੇ ਤੁਹਾਨੂੰ ਆਹ ਸ਼ਿਕਾਇਤ ਹੈਗੀ ਤੁਹਾਡੇ ਢਿੱਡਾਂ ਦੀ ਕਿ ਤੁਹਾਡਾ ਢਿੱਡ ਇੱਥੋਂ ਇਦਾਂ ਆ ਤਾਂ ਉਦਾਂ ਆ ਤਾਂ ਉਦਾਂ ਆ, ਤੁਹਾਡਾ ਉਹ ਠੀਕ ਹੋ ਜਾਊਗਾ। Sounds good? ਬੰਦਿਆਂ ਦਾ ਖੈਰ ਤੁਹਾਨੂੰ ਪਤਾ ਹੀ ਹੈ ਹੁਣ ਕਿ ਜਿਨ੍ਹਾਂ ਜਿਨ੍ਹਾਂ ਨੂੰ ਛੇਤੀ ਛੁੱਟਣ ਦੀ, ਪ੍ਰੀਮੈਚੁਰ ਇਜੈਕੂਲੇਸ਼ਨ ਦਾ ਪੰਜਾਬੀ ਤਾਂ ਹੋਣੇ ਦੀ ਇਹੀ ਹੈ, ਜਿਨ੍ਹਾਂ ਨੂੰ ਇਹ ਹੈਗੀ ਹੈ ਤਕਲੀਫ, ਉਹਨਾਂ ਦੀ ਉਹ ਤਕਲੀਫ ਦੂਰ ਹੋ ਜੂਗੀ। ਕਲੀਅਰ? ਓਕੇ। ਸੋ ਜਦੋਂ ਆਪਾਂ ਹੁਣ ਸਾਹ ਲਿਆ, ਠੀਕ ਹੈ, ਆਪਾਂ ਸਾਹ ਅੰਦਰ ਨੂੰ ਖਿੱਚਿਆ, ਨੱਕ ਰਾਹੀਂ ਸਾਹ ਲਿਆ, ਹੈ ਨਾ? ਅੱਜ ਇੱਥੋਂ ਆਪਾਂ ਆਪਣੇ ਜਿਹੜੇ ਮਸਲਸ ਨੇ, ਇਹਨੂੰ ਆਪਾਂ ਅੰਦਰ ਨੂੰ ਕਰਨਾ ਹੈਗਾ। Sounds good? Okay. ਨੱਕ ਰਾਹੀਂ ਸਾਹ ਖਿੱਚੋ, ਨਾਲ ਹੀ ਆਪਣੇ ਮਸਲਸ ਨੂੰ ਉੱਤੇ ਕਰਨਾ ਹੈ ਔਰ ਸਾਹ ਛੱਡਣਾ ਨਹੀਂ ਹਾਲੇ ਆਪਾਂ, ਸਾਹ ਆਪਾਂ ਰੋਕਣਾ ਹੈ। ਮੈਂ ਕਾਊਂਟ ਕਰੂੰਗੀ, ਉਨੀ ਦੇਰ ਸਾਹ ਰੋਕਣਾ ਹੈ। That's the whole point. Sounds good? Okay, so 3, 2, 1. ਨੱਕ ਰਾਹੀਂ ਸਾਹ ਲਓ ਤੇ ਫਿਰ ਸਾਹ ਰੋਕਣਾ ਹੈ। ਜਦੋਂ ਸਾਹ ਰੋਕਣਾ ਹੈ, ਆਪਣੇ ਆਪ ਨੂੰ ਇਦਾਂ ਸਾਰਾ ਨੀਚੋਂ ਇਕੱਠਾ ਕਰਨਾ ਹੈ। ਓਕੇ, ਆਲਰਾਈਟ, ਚਲੋ 3, 2, 1। ਸਾਹ ਰੋਕੋ। ਰੋਕ ਲਿਆ। ਅੰਗਰੇਜ਼ੀ ਚ ਕਹਾਂਗੇ ਪੈਲਵਿਕ ਫਲੋਰ ਦੇ ਮਸਲਸ, ਪੰਜਾਬੀ ਚ ਕਹਿ ਦਈਏ ਯੋਨੀ ਵਾਲਾ ਹਿੱਸਾ ਜਾਂ ਮੁੰਡਿਆਂ ਵਾਸਤੇ ਲਿੰਗ ਦਾ ਹਿੱਸਾ। ਇਹਨੂੰ ਤੁਸੀਂ ਇਦਾਂ ਟਾਈਟ ਕਰਨਾ ਇਸ ਮਸਲ ਨੂੰ। ਕਰ ਲਿਆ? 1, 2, ਟਾਈਟ ਰੱਖੋ, 3, 4, 5। ਹੌਲੀ ਹੌਲੀ ਸਾਹ ਛੱਡੋ। 5, ਹੌਲੀ ਹੌਲੀ ਸਾਹ ਛੱਡੋ। ਜਿਉਂ ਸਾਹ ਛੱਡਣਾ, ਤਿਉਂ ਤਿਉਂ ਜਿਹੜੇ ਮਸਲਸ ਨੇ ਉਹਨਾਂ ਨੂੰ ਹੌਲੀ ਹੌਲੀ ਛੱਡਣਾ। Getting there? ਸਮਝ ਆਇਆ ਕਿ ਨਹੀਂ, ਇਹ ਦੱਸੋ ਪਹਿਲਾਂ। ਆ ਰਿਹਾ, ਆ ਰਿਹਾ, ਸਮਝ ਆ ਰਿਹਾ। Good, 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 good. Alright, ਫਿਰ ਤੋਂ ਇੱਕ ਵਾਰੀ। Okay, once again. 3, 2, 1। ਨੱਕ ਰਾਹੀਂ ਜਦੋਂ ਆਪਾਂ ਸਾਹ ਲਿਆ, ਨਾਲ ਹੀ ਆਪਾਂ ਹੋਲਡ ਕਰਨਾ। ਕਰੋ। ਸਾਹ ਰੋਕੋ, ਮਸਲਸ ਨੂੰ ਖਿੱਚ ਲਿਆ। 1, 2, 3, 4, 5। ਹੌਲੀ ਹੌਲੀ ਸਾਹ ਛੱਡੋ, ਨਾਲ ਦੀ ਨਾਲ ਮਸਲਸ ਨੂੰ ਹੌਲੀ ਹੌਲੀ ਦਾ ਛੱਡਣਾ ਸ਼ੁਰੂ ਕਰੋ। I understand, I understand. ਜਿਨ੍ਹਾਂ ਨੇ ਬਿਲਕੁਲ ਨਹੀਂ ਅੱਜ ਤਾਈਂ ਕੀਤਾ, ਉਹਨਾਂ ਦੇ ਵਾਸਤੇ ਸ਼ਾਇਦ ਇਹ ਲੱਗੇ ਵੀ ਸ਼ਾਇਦ ਤੁਸੀਂ ਵਧੀਆ ਤਰ੍ਹਾਂ ਕਰਦੇ ਨਹੀਂ ਪਏ। That's okay, don't worry, don't worry. ਕੋਈ ਕੰਪੀਟੀਸ਼ਨ ਨਹੀਂ ਹੈਗਾ ਇੱਥੇ। Alrighty, that's alright. ਮੈਂ ਇਹਦੀ ਰੀਲ ਵੀ ਬਣਾ ਦੂੰਗੀ ਤਾਂ ਕਿ ਤੁਸੀਂ ਇਹਨੂੰ ਦੇਖਦਿਆਂ ਵੀ ਇਹ ਪ੍ਰੈਕਟਿਸ ਕਰ ਸਕੋ। Alright, but take it easy, take it easy. ਤੁਹਾਨੂੰ ਆ ਜਾਊਗਾ। ਅੱਜ ਪਹਿਲੇ ਦਿਨ ਕਰਦੇ ਪਏ ਹੋ ਨਾ, ਸਿੱਖ ਲਓਗੇ। ਇਹ ਤੁਹਾਡੀ ਐਸਾ ਇਹ ਵਰਕਆਊਟ ਹੈਗਾ, ਇਹਨੇ ਤੁਹਾਡੇ ਕੌਨਫੀਡੈਂਸ ਨੂੰ ਬਹੁਤ ਉੱਤੇ ਲੈ ਕੇ ਜਾਣਾ ਹੈਗਾ। ਓਕੇ, ਯਾ, ਇਹਨੇ ਤੁਹਾਡੇ ਕੌਨਫੀਡੈਂਸ ਨੂੰ ਬਹੁਤ ਉੱਤੇ ਲੈ ਕੇ ਜਾਣਾ ਹੈ। ਸੋ ਇਸ ਵਰਕਆਊਟ ਨੂੰ ਜ਼ਿੰਦਗੀ 'ਚ ਕਦੇ ਛੱਡਣਾ ਨਹੀਂ ਹੁਣ।
ਆਲਰਾਈਟ, ਤੁਹਾਡਾ ਸੰਭੋਗ ਵਧੀਆ ਹੋਣਾ, ਤੁਹਾਡਾ ਕੌਨਫੀਡੈਂਸ ਉੱਤੇ ਜਾਣਾ ਹੈਗਾ, ਤੁਹਾਡੀ ਜਿਹੜੀ ਬਾਡੀ ਦੀ ਸ਼ੇਪ ਹੈਗੀ ਹੈ ਇਹ ਵਧੀਆ ਹੋਣੀ ਹੈ। ਤੁਹਾਡਾ ਜਿਹੜਾ ਪਿਛਵਾੜਾ ਹੈਗਾ, ਜੇ ਉਹ ਲੂਜ਼ ਜਿਹਾ ਹੁੰਦਾ ਪਿਆ, ਉਹਨੇ ਦੁਬਾਰਾ ਤੋਂ ਉਹਦੀ ਸ਼ੇਪ ਠੀਕ ਹੋਣ ਲੱਗ ਪੈਣੀ ਹੈ। ਸੋਚ ਕੇ ਦੇਖੋ ਜ਼ਰਾ, ਕਮ ਔਨ, ਫਾਇਦੇ ਹੀ ਫਾਇਦੇ ਹੈ। ਚਲੋ ਮੈਂ ਸੌਖੇ ਤਰੀਕੇ ਨਾਲ ਦੱਸਦੀ ਹਾਂ ਇਹ ਕਿਹੜੇ ਮਸਲਸ ਹੈ। ਜਦੋਂ ਤੁਹਾਨੂੰ ਪੀਪੀਆਈ ਹੁੰਦੀ ਹੈ, ਲਾਈਕ ਤੁਸੀਂ ਇੱਕ ਨੰਬਰ ਜਾਣਾ ਹੈ, ਪਰ ਤੁਹਾਨੂੰ ਵਾਸ਼ਰੂਮ ਨਹੀਂ ਲੱਭਦਾ ਪਿਆ, ਤੁਸੀਂ ਵਾਸ਼ਰੂਮ ਕਰਨ ਜਾਣਾ ਹੈ ਪਰ ਤੁਹਾਨੂੰ ਵਾਸ਼ਰੂਮ ਲੱਭਦਾ ਨਹੀਂ ਪਿਆ, ਉਸ ਵੇਲੇ ਤੁਸੀਂ ਹੋਲਡ ਕੀਤਾ ਹੋਇਆ ਨਾ ਆਪਣੇ ਆਪ ਨੂੰ, ਮਸਲਸ ਪੁੱਲ ਕੀਤੇ ਹੋਏ ਆ, ਐਗਜ਼ੈਕਟਲੀ ਇਹੀ ਨੇ। ਹੁਣ ਪਤਾ ਲੱਗ ਗਿਆ? ਜੇ ਆਪਾਂ ਨੱਕ ਦੇ ਰਾਹੀਂ ਸਾਹ ਨੂੰ ਭਰਦੇ ਹਾਂ, ਬਸ ਸਾਹ ਭਰਦੇ ਹਾਂ ਨੱਕ ਦੇ ਰਾਹੀਂ, ਫਿਰ ਆਪਾਂ ਸਾਹ ਹੋਲਡ ਕਰਦੇ ਹਾਂ। ਜਦੋਂ ਆਪਾਂ ਸਾਹ ਭਰਿਆ, ਉਸੇ ਵੇਲੇ ਜਿਹੜੇ ਸਾਡੇ ਆਹ ਮਸਲਸ ਨੇ, ਯੋਨੀ ਦੇ ਨਜ਼ਦੀਕ ਵਾਲੇ, ਯੋਨੀ ਵਾਲੇ ਮਸਲਸ ਜਾਂ ਮੁੰਡਿਆਂ ਦੇ ਵਾਸਤੇ ਲਿੰਗ ਵਾਲੇ ਮਸਲਸ ਹੈ ਨਾ, ਉਹਨਾਂ ਨੂੰ ਆਪਾਂ ਹੋਲਡ ਕਰਦੇ ਹਾਂ, ਆਪਾਂ ਉੱਤੇ ਨੂੰ ਖਿੱਚਦੇ ਹਾਂ। ਓਕੇ, ਸੀ ਤੁਸੀਂ ਇੱਦਾਂ ਬੈਠੇ ਕੀਤਾ, ਕਿਸੇ ਨੂੰ ਪਤਾ ਵੀ ਲੱਗਾ ਤੁਸੀਂ ਕੀ ਕਰਦੇ ਪਏ ਹੋ। ਤੁਸੀਂ ਕਿਤੇ ਵੀ ਬੈਠੇ ਇਹ ਵਰਕਆਊਟ ਕਰ ਸਕਦੇ ਹੋ। ਆਲਰਾਈਟੀ, ਸੋ ਇੱਕ ਤੁਸੀਂ ਮਸਲਸ ਨੂੰ ਇੱਦਾਂ ਖਿੱਚਿਆ, ਟਾਈਟ ਕੀਤਾ, ਉਸ ਤੋਂ ਬਾਅਦ ਵਿੱਚ ਆਪਾਂ ਸਾਹ ਨੂੰ ਰੋਕਿਆ 5 ਸੈਕਿੰਡ ਮਿਨੀਮਮ, 5 ਸੈਕਿੰਡ ਰੋਕਿਆ, ਸਾਹ ਛੱਡਿਆ ਹੌਲੀ ਹੌਲੀ, ਮਸਲ ਨੂੰ ਛੱਡਿਆ ਹੌਲੀ ਹੌਲੀ। ਆਪਾਂ ਇਹ ਵਰਕਆਊਟ ਦਿਨ ਦੇ ਵਿੱਚ 3 ਵਾਰੀ, ਸਵੇਰੇ, ਦੁਪਹਿਰ, ਸ਼ਾਮ, 10 ਸੈਟਸ ਕਰਨੇ ਆ। ਸਵੇਰੇ 10 ਵਾਰੀ, ਦੁਪਹਿਰੇ 10 ਵਾਰੀ, ਸ਼ਾਮੀ 10 ਵਾਰੀ। ਜਿਹੜੇ ਮੁੰਡੇ ਜਾਂ ਬੰਦੇ ਹੈਗੇ ਉਹਨਾਂ ਨੂੰ ਛੇਤੀ ਛੁੱਟਣ ਵਾਲੀ ਤਕਲੀਫ ਉਹ ਖਤਮ ਹੋ ਜੂ। ਜਿਹੜੀਆਂ ਕੁੜੀਆਂ ਜਾਂ ਫੀਮੇਲਸ ਨੇ, ਜਿਹੜੀਆਂ ਕੁੜੀਆਂ ਨੇ ਉਹਨਾਂ ਦੇ ਅੰਦਰ ਕੌਨਫੀਡੈਂਸ, will power strong ਹੋਊਗਾ। ਜਿਹੜੀਆਂ ਔਰਤਾਂ ਨੇ ਜਿਨ੍ਹਾਂ ਦੇ ਬੱਚੇ ਹੋ ਕੇ ਹਟੇ ਆ, ਉਹਨਾਂ ਦੀ ਜਿਹੜੀ ਉਹ ਯੋਨੀ ਹੈਗੀ ਹੈ ਉਹ ਦੁਬਾਰਾ ਤੋਂ ਟਾਈਟ ਹੋ ਜੂਗੀ। ਓਕੇ, ਬਾਕੀ ਇੱਕ ਚੀਜ਼ ਹੋਰ ਹੈਗੀ ਹੈ, ਤੁਹਾਡੇ ਵਿੱਚ ਜਿਹੜੇ ਵੀ ਸੰਭੋਗ ਕਰਦੇ ਪਏ ਨੇ ਇਸ ਵੇਲੇ, ਜਦੋਂ ਤੁਸੀਂ ਇਹ ਕੀਗਲ ਸਿੱਖ ਲਿਆ, ਸਪੈਸ਼ਲੀ ਜਿਹੜੀਆਂ ਕੁੜੀਆਂ ਨੇ, ਜਦੋਂ ਉਹਨੇ ਕੀਗਲ ਸਿੱਖ ਲਿਆ ਤੇ ਜਿਸ ਵੇਲੇ ਉਹਨਾਂ ਦਾ ਸੰਭੋਗ ਚੱਲਦਾ ਪਿਆ, ਚੱਲਦੇ ਸੰਭੋਗ ਦੌਰਾਨ ਅਗਰ ਤੁਸੀਂ ਇਹ ਕੀਗਲ ਕੀਤਾ, ਜਿਹੜਾ ਤੁਹਾਡਾ ਪਾਰਟਨਰ ਹੈਗਾ ਆ, ਜਿਹੜਾ ਸਵਾਦ ਤੁਹਾਨੂੰ ਆਉਣਾ ਉਹ ਤਾਂ ਤੁਹਾਨੂੰ ਆਉਣਾ, because ਤੁਸੀਂ ਇੰਜੋਏ ਕਰਦੇ ਪਏ ਹੋ that you are kind of holding him right there. ਤੁਸੀਂ ਉਹਨੂੰ ਉੱਥੇ ਹੋਲਡ ਕਰ ਸਕਦੇ ਹੋ। It's like ਤੁਸੀਂ ਉਹਨੂੰ ਹੋਲਡ ਕਰਤਾ ਉੱਥੇ, ਉਹਨੂੰ ਲੌਕ ਕਰਤਾ। ਜਿਹੜਾ ਤੁਹਾਡਾ ਪਾਰਟਨਰ ਹੈਗਾ ਆ, ਉਹਨੂੰ ਇੱਕ ਤਰ੍ਹਾਂ ਉਹਦੀ ਜਿਹੜੀ ਹੈਗੀ ਨਾ, ਉਹਦੇ ਸਵਾਦ ਦਾ ਲੈਵਲ ਇੱਥੋਂ ਇੱਥੇ ਪਹੁੰਚ ਜਾਣਾ, ਲਾਈਕ ਇਸ ਜਗ੍ਹਾ ਤੇ ਬੈਠਾ ਸੀ ਨਾ, ਇੱਥੇ ਸ਼ੂਟ ਅਪ ਹੋਣਾ।
ਓਕੇ, ਸੋ ਇਹਦੇ ਇੰਨੇ ਫਾਇਦੇ ਆ। ਓਕੇ, ਇੱਕ ਵਾਰੀ ਫਿਰ ਤੋਂ ਕਰੀਏ। ਆਲਰਾਈਟੀ, ਸੋ ਪਹਿਲਾਂ ਆਪਾਂ ਕਾਊਂਟ ਡਾਊਨ ਕਰਨਾ ਹੈ, ਫਿਰ ਆਪਾਂ ਸਾਹ ਰੋਕਣਾ। ਜਦੋਂ ਸਾਹ ਰੋਕਣਾ, ਉਹਦੇ ਨਾਲ ਹੀ ਆਪਾਂ ਜਿਹੜੇ ਮਸਲਸ ਨੇ ਇਹਨਾਂ ਨੂੰ ਫਿਰ ਤੋਂ ਕਰੀਏ। ਆ ਜਾਓ, 3, 2, 1। ਨੱਕ ਰਾਹੀਂ ਸਾਹ ਲਿਆ, ਸਾਹ ਲੈਂਦੇ ਆਈ ਪੁੱਲ your muscle. ਕਰ ਲਿਆ? ਮਸਲਸ ਪੁੱਲ ਕਰ ਲਿਆ? Now hold it, hold the muscles. ਸਾਹ ਰੋਕਿਆ ਹੋਇਆ ਹਲੇ ਆਪਾਂ। 1, 2, 3, 4, 5। ਮੂੰਹ ਰਾਹੀਂ ਸਾਹ ਹੌਲੀ ਹੌਲੀ ਛੱਡੋ। ਇਹਨਾਂ ਮਸਲਸ ਨੂੰ ਵੀ ਹੌਲੀ ਹੌਲੀ ਛੱਡ ਸਕਦੇ ਹੋ।